Waheguruji ਕਾ ਖਾਲਸਾ, waheguru Ji ਕੀ ਫਤਿਹ। ਸਤਿਨਾਮ ਸ਼੍ਰੀ waheguru Ji. ਸ਼ਲੋਕ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ। ਪੂਰਾ ਪ੍ਰਭ ਸਿਮਰਿਆ ਜਿਸ ਦਾ ਨਾਮ ਪੂਰਾ ਹੈ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਹੈ ਨਾਨਕ, ਪੂਰਾ ਪਾਇਆ ਹੈ, ਪੂਰੇ ਦੇ ਗੁਣ ਗਾਓ। ਅਸ਼ਟਪਦੀ। ਪੂਰੇ ਗੁਰ ਕਾ ਸੁਣ ਉਪਦੇਸ਼, ਪੂਰੇ ਸਤਿਗੁਰ ਦੀ ਸਿੱਖਿਆ ਸੁਣ। ਪਾਰ ਬ੍ਰਹਮ ਨਿਕਟ ਕਰ ਪੇਖ, ਅਕਾਲ ਪੁਰਖ ਨੂੰ ਨੇੜੇ ਜਾਣ ਕੇ ਵੇਖ। ਸਾਸ ਸਾਸ ਸਿਮਰਿਓ ਗੋਬਿੰਦ, ਸਵਾਸ ਸਵਾਸ ਪ੍ਰਭੂ ਨੂੰ ਯਾਦ ਕਰ। ਮਨ ਅੰਤਰ ਕੀ ਉਤਰੈ ਚਿੰਦ, ਤੇਰੇ ਮਨ ਦੇ ਅੰਦਰ ਦੀ ਚਿੰਤਾ ਮਿਟ ਜਾਏ। ਆਸ ਨਿਤ ਤਿਆਗਿਓ ਤਰੰਗ, ਹੈ ਮਨ, ਨਿਤ ਨਾ ਰਹਿਣ ਵਾਲੀਆਂ ਆਸਾਂ ਦੀਆਂ ਲਹਿਰਾਂ ਛੱਡ ਦੇ। ਸੰਤ ਜਨਾਂ ਕੀ ਧੂਰ ਮਨ ਮੰਗ, ਸੰਤ ਜਨਾਂ ਦੇ ਪੈਰਾਂ ਦੀ ਖਾਕ ਮੰਗ। ਆਪ ਛੋੜ ਬੇਨਤੀ ਕਰਿਓ, ਆਪਾ ਛੱਡ ਕੇ ਪ੍ਰਭੂ ਦੇ ਅੱਗੇ ਬੇਨਤੀ ਕਰ। ਸਾਧ ਸੰਗ ਅਗਨ ਸਾਗਰ ਤਰਿਓ, ਸਾਧ ਸੰਗਤ ਵਿੱਚ ਰਹਿ ਕੇ ਅੱਗ ਦੇ ਸਮੁੰਦਰ ਤੋਂ ਪਾਰ ਲੰਘ। ਹਰ ਧਨ ਕੇ ਭਰ ਲੇਹੁ ਭੰਡਾਰ, ਪ੍ਰਭੂ ਨਾਮ ਰੂਪੀ ਧਨ ਦੇ ਖਜ਼ਾਨੇ ਭਰ ਲੈ। ਨਾਨਕ ਗੁਰ ਪੂਰੇ ਨਮਸਕਾਰ, ਹੈ ਨਾਨਕ, ਪੂਰੇ ਸਤਿਗੁਰ ਨੂੰ ਨਮਸਕਾਰ ਕਰ। ਖੇਮ ਕੁਸਲ ਸਹਿਜ ਆਨੰਦ, ਅਟਲ ਸੁਖ ਸੌਖਾ ਜੀਵਨ ਤੇ ਆਤਮਿਕ ਅਡੋਲਤਾ ਦਾ ਆਨੰਦ ਪ੍ਰਾਪਤ ਹੋਣਗੇ। ਸਾਧ ਸੰਗ ਭਜ ਪਰਮਾਨੰਦ, ਹੈ ਭਾਈ, ਸਾਧ ਸੰਗਤ ਵਿੱਚ ਪਰਮ ਸੁਖ ਪ੍ਰਭੂ ਨੂੰ ਸਿਮਰ। ਨਰਕ ਨਿਵਾਰ ਉਧਾਰੋ ਜੀਉ, ਨਰਕਾਂ ਨੂੰ ਦੂਰ ਕਰਕੇ ਜਿੰਦ ਬਚਾ ਲੈ। ਗੁਣ ਗੋਬਿੰਦ ਅੰਮ੍ਰਿਤ ਰਸ ਪੀਓ, ਗੋਬਿੰਦ ਦੇ ਗੁਣ ਗਾ, ਨਾਮ ਅੰਮ੍ਰਿਤ ਦਾ ਰਸ ਪੀ। ਚਿਤ ਚਿਤਵੈ ਨਰਾਇਣ ਏਕ, ਇੱਕ ਪ੍ਰਭੂ ਦਾ ਧਿਆਨ ਚੇਤੇ ਕਰ। ਏਕ ਰੂਪ ਜਾ ਕੇ ਰੰਗ ਅਨੇਕ, ਜਿਸ ਇੱਕ ਅਕਾਲ ਪੁਰਖ ਨੇ ਅਨੇਕਾਂ ਰੰਗ ਹਨ। ਗੋਪਾਲ ਦਮੋਦਰ ਦੀਨ ਦਿਆਲ, ਦੀਨਾਂ ਉੱਤੇ ਦਇਆ ਕਰਨ ਵਾਲਾ ਗੋਪਾਲ ਦਮੋਦਰ। ਦੁਖ ਭੰਜਨ ਪੂਰਨ ਕਿਰਪਾਲ, ਦੁੱਖਾਂ ਦਾ ਨਾਸ ਕਰਨ ਵਾਲਾ ਸਭ ਵਿੱਚ ਵਿਆਪਕ ਤੇ ਮਿਹਰ ਦਾ ਘਰ ਹੈ। ਸਿਮਰ ਸਿਮਰ ਨਾਮ ਬਾਰ ਬਾਰ, ਉਸ ਦਾ ਨਾਮ ਮੁੜ ਮੁੜ ਯਾਦ ਕਰ। ਨਾਨਕ ਜੀ ਕਾ ਇਹ ਆਧਾਰ, ਹੈ ਨਾਨਕ, ਜਿੰਦਾ ਆਸਰਾ ਇਹ ਨਾਮ ਹੀ ਹੈ। ਉੱਤਮ ਸ਼ਲੋਕ ਸਾਧ ਕੇ ਬਚਨ, ਸਾਧ ਦੇ ਬਚਨ ਸਭ ਤੋਂ ਚੰਗੀ ਸਿਫਤ ਸਲਾਹ ਦੀ ਬਾਣੀ ਹਨ। ਅਮੋਲੀਕ ਲਾਲ ਇਹ ਰਤਨ, ਇਹ ਅਮੋਲਕ ਲਾਲ ਹਨ, ਅਮੋਲਕ ਰਤਨ ਹਨ। ਸੁਣਤ ਕਮਾਵਤ ਹੋਤ ਉਧਾਰ, ਸੁਣਿਆ ਤੇ ਕਮਾਇਆ ਬੇੜਾ ਪਾਰ ਹੁੰਦਾ ਹੈ। ਆਪ ਤਰੇ ਲੋਕ ਨਿਸਤਾਰ, ਉਹ ਆਪ ਤਰਦਾ ਹੈ, ਲੋਕਾਂ ਦਾ ਵੀ ਨਿਸਤਾਰਾ ਕਰਦਾ ਹੈ। ਸਫਲ ਜੀਵਨ ਸਫਲ ਤਾ ਕਾ ਸੰਗ, ਉਸ ਦਾ ਜੀਵਨ ਤੇ ਸੰਗਤ ਸਫਲ ਹੈ। ਜਾ ਕੇ ਮਨ ਲਾਗਾ ਹਰ ਰੰਗ, ਜਿਸ ਦੇ ਮਨ ਵਿੱਚ ਹਰੀ ਦਾ ਪ੍ਰੇਮ ਲੱਗਾ ਹੈ। ਜੈ ਜੈ ਸ਼ਬਦ ਅਨਹਦ ਵਾਜੇ, ਉਸ ਦੇ ਜੈ ਜੈਕਾਰ ਤੇ ਇੱਕ ਰਸ ਸ਼ਬਦ ਵੱਜਦੇ ਹਨ। ਸੁਣ ਸੁਣ ਆਨੰਦ ਕਰੇ ਪ੍ਰਭ ਗਾਜੇ, ਭਗਤ ਸੁਣ ਕੇ ਆਨੰਦ ਕਰਦੇ ਤੇ ਪ੍ਰਭੂ ਗਜਾਉਂਦੇ ਹਨ।
ਪ੍ਰਗਟੇ ਗੋਪਾਲ ਮਹਾਤ ਕੇ ਮਾਥੇ, ਮਹਾਤਮਾ ਦੇ ਮੱਥੇ ਉੱਤੇ ਪ੍ਰਭੂ ਪ੍ਰਗਟ ਹੁੰਦਾ ਹੈ। ਨਾਨਕ ਉਧਰੇ ਤਿਨ ਕੇ ਸਾਥੇ, ਹੈ ਨਾਨਕ, ਉਹਨਾਂ ਨਾਲ ਤਰ ਜਾਈਦਾ ਹੈ। ਸਰਨਜੋਗ ਸੁਣ ਸਰਣੀ ਆਏ, ਸਰਨਜੋਗ ਸੁਣ ਕੇ ਅਸੀਂ ਸਰਣੀ ਆਏ ਹਾਂ। ਕਰ ਕਿਰਪਾ ਪ੍ਰਭ ਆਪ ਮਿਲਾਏ, ਪ੍ਰਭੂ ਨੇ ਮਿਹਰ ਕਰਕੇ ਆਪ ਮਿਲਾ ਲਏ। ਮਿਟ ਗਏ ਬੈਰ ਭਏ ਸਭ ਰੈਨ, ਸਾਰੇ ਵੈਰ ਮਿਟ ਗਏ ਤੇ ਚਰਨ ਧੂੜ ਬਣ ਗਏ। ਅੰਮ੍ਰਿਤ ਨਾਮ ਸਾਧ ਸੰਗ ਲੈਨ, ਸੰਤਾਂ ਦੀ ਸੰਗਤ ਵਿੱਚ ਅੰਮ੍ਰਿਤ ਦਾ ਨਾਮ ਲੈਂਦੇ ਹਨ। ਸੋ ਪ੍ਰਸੰਨ ਭਏ ਗੁਰਦੇਵ, ਉਹ ਗੁਰਦੇਵ ਪ੍ਰਸੰਨ ਹੋ ਗਏ। ਪੂਰਨ ਹੋਈ ਸੇਵਕ ਕੀ ਸੇਵ, ਸੇਵਕ ਦੀ ਸੇਵਾ ਪੂਰੀ ਹੋ ਗਈ। ਆਲ ਜਜਾਲ ਵਿਕਾਰ ਤੇ ਰਹਤੇ, ਫਰਿਆਦ ਤੇ ਧੰਦਿਆਂ ਤੋਂ ਵਿਕਾਰਾਂ ਤੋਂ ਬਚ ਗਏ। RAM ਨਾਮ ਸੁਣ ਰਸਨਾ ਕਹਤੇ, RAM ਨਾਮ ਸੁਣ ਕੇ ਜੀਭ ਨਾਲ ਸਿਮਰਦੇ ਹਨ। ਕਰ ਪ੍ਰਸਾਦ ਦਇਆ ਪ੍ਰਭ ਧਾਰੀ, ਮਿਹਰ ਕਰਕੇ ਪ੍ਰਭੂ ਨੇ ਦਇਆ ਕੀਤੀ। ਨਾਨਕ ਨਿਭੈ ਖੇਪ ਹਮਾਰੀ, ਹੈ ਨਾਨਕ, ਸਾਡੀ ਸੇਵਾ ਦੀ ਪੂੰਜੀ ਨਿਭ ਗਈ। ਪ੍ਰਭ ਕੀ ਉਸਤਤ ਕਰਿਓ ਸੰਤ ਮੀਤ, ਹੈ ਸੰਤ ਮਿੱਤਰੋ, ਪ੍ਰਭੂ ਦੀ ਉਪਮਾ ਕਰੋ। ਸਾਵਧਾਨ ਇਕਾਗਰ ਚੀਤ, ਹੁਸ਼ਿਆਰ ਤੇ ਇੱਕ ਚਿੱਤ ਹੋ ਕੇ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ। ਪ੍ਰਭੂ ਦੀ ਸਿਫਤ ਸਲਾਹ ਤੇ ਪ੍ਰਭੂ ਦਾ ਨਾਮ ਅਡੋਲ ਅਵਸਥਾ ਤੇ ਸੁੱਖਾਂ ਦੀ ਮਣੀ ਹੈ। ਜਿਸ ਮਨ ਬਸੇ ਸੋ ਹੋਤ ਨਿਧਾਨ, ਜਿਸ ਦੇ ਮਨ ਵਿੱਚ ਨਾਮ ਵਸਦਾ ਹੈ ਉਹ ਗੁਣਾਂ ਦਾ ਖਜ਼ਾਨਾ ਹੋ ਜਾਂਦਾ ਹੈ। ਸਰਬ ਇੱਛਾ ਤਾ ਕੀ ਪੂਰਨ ਹੋਏ, ਉਸ ਮਨੁੱਖ ਦੀ ਇੱਛਾ ਸਾਰੀ ਪੂਰੀ ਹੋ ਜਾਂਦੀ ਹੈ। ਪ੍ਰਧਾਨ ਪੁਰਖ ਪ੍ਰਗਟ ਸਭ ਲੋਏ, ਉਹ ਮਹਾਂਪੁਰਖ ਸਭ ਲੋਕਾਂ ਵਿੱਚ ਪ੍ਰਗਟ ਹੁੰਦਾ ਹੈ। ਸਭ ਤੇ ਉੱਚ ਪਏ ਅਸਥਾਨ, ਉਹ ਸਭ ਤੋਂ ਉੱਚੀ ਪਦਵੀ ਪਾ ਲੈਂਦਾ ਹੈ। ਬਹੁਰ ਨ ਹੋਵੇ ਆਵਣ ਜਾਣ, ਉਹ ਮੁੜ ਕੇ ਜੰਮਦੇ ਮਰਦੇ ਨਹੀਂ। ਹਰ ਤਨ ਖਾਟ ਚਲੇ ਜਨ ਸੋਏ, ਉਹ ਸੇਵਕ ਹਰਿ ਤਨ ਖੱਟ ਕੇ ਲੈ ਕੇ ਚਲੇ ਜਾਂਦੇ ਹਨ। ਨਾਨਕ ਜਿਸੇ ਪ੍ਰਾਪਤ ਹੋਏ, ਹੈ ਨਾਨਕ, ਜਿਸ ਨੂੰ ਉਹ ਪ੍ਰਾਪਤ ਹੁੰਦਾ ਹੈ। ਖੇਮ ਸਾਤ ਰਿੱਧ ਨਾਮ ਨਿਧ, ਕਲਿਆਣ ਸ਼ਾਂਤੀ ਰਿੱਧੀਆਂ ਨੌ ਨਿਧਾਂ। ਬੁੱਧ ਗਿਆਨ ਸਰਬ ਤੈ ਸਿੱਧ, ਬੁੱਧ ਗਿਆਨ ਤੇ ਸਭ ਕਰਾਮਤਾਂ। ਵਿਦਿਆ ਤਪ ਜੋਗ ਪ੍ਰਭ ਧਿਆਨ, ਵਿੱਦਿਆ ਤਪ ਜੋਗ ਪ੍ਰਭੂ ਦਾ ਧਿਆਨ। ਗਿਆਨ ਸ੍ਰੇਸ਼ਟ ਊਤਮ ਇਸ਼ਨਾਨ, ਚੰਗਾ ਗਿਆਨ ਤੇ ਉੱਤਮ ਇਸ਼ਨਾਨ। ਚਾਰ ਪਦਾਰਥ ਕਮਲ ਪ੍ਰਗਾਸ, ਚਾਰੇ ਪਦਾਰਥਾਂ ਤੇ ਹਿਰਦੇ ਦਾ ਖੇੜਾ। ਸਭ ਕੇ ਮੱਧ ਸਗਲ ਤੇ ਉਦਾਸ, ਸਭਨਾਂ ਵਿੱਚ ਤੇ ਸਭ ਤੋਂ ਵੱਖਰਾ। ਸੁੰਦਰ ਚਤੁਰ ਤਤ ਕਾ ਬੇਤਾ, ਉਹ ਸੋਹਣਾ ਸਿਆਣਾ ਤੱਤ ਜਾਣਨ ਵਾਲਾ ਹੈ। ਸਮਦਰਸ਼ੀ ਏਕ ਦ੍ਰਿਸ਼ਟੇਤਾ, ਇੱਕੋ ਜਿਹਾ ਦੇਖਣ ਵਾਲਾ ਤੇ ਇੱਕ ਨੂੰ ਦੇਖਣ ਵਾਲਾ ਹੈ। ਇਹ ਫਲ ਤਿਸ ਜਨ ਕੇ ਮੁਖ ਭਣੇ, ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਇਹ ਸਾਰੇ ਫਲ ਹੈ ਨਾਨਕ ਉਸ ਮਨੁੱਖ ਦੇ ਅੰਦਰ ਵਿੱਚ ਆ ਵਸਦੇ ਹਨ ਜੋ ਗੁਰੂ ਦੇ ਬਚਨ ਤੇ ਪ੍ਰਭੂ ਦਾ ਨਾਮ ਮੂੰਹੋਂ ਉਚਾਰਦਾ ਹੈ, ਮਨ ਲਾ ਕੇ ਸੁਣਦਾ ਹੈ। ਇਹ ਨਿਧਾਨ ਜਪੇ ਮਨ ਕੋਏ, ਜਿਹੜਾ ਵੀ ਮਨੁੱਖ ਇਸ ਨਾਮ ਨੂੰ ਜੋ ਗੁਣਾਂ ਦਾ ਖਜ਼ਾਨਾ ਹੈ ਜਪਦਾ ਹੈ। ਸਭ ਜੁਗ ਮੈਂ ਤਾ ਕੀ ਗਤ ਹੋਏ, ਸਾਰੀ ਉਮਰ ਉਸ ਦੀ ਉੱਚੀ ਆਤਮਿਕ ਅਵਸਥਾ ਬਣੀ ਰਹਿੰਦੀ ਹੈ। ਗੁਣ ਗੋਬਿੰਦ ਨਾਮ ਤਨ ਬਾਣੀ, ਉਸ ਮਨੁੱਖ ਦੇ ਬਚਨ ਵੀ ਗੋਬਿੰਦ ਦੇ ਗੁਣ ਦੇ ਨਾਮ ਦੀ ਰੋਹ ਹੀ ਹੁੰਦੇ ਹਨ। ਸਿਮਰਤ ਸ਼ਾਸਤਰ ਵੇਦ ਵਖਾਣੀ, ਸਿਮਰਤੀਆਂ ਸ਼ਾਸਤਰਾਂ ਵੇਦਾਂ ਨੇ ਵੀ ਇਹੀ ਗੱਲ ਆਖੀ ਹੈ। ਸਗਲ ਮਤਾਤ ਕੇਵਲ ਹਰਿ ਨਾਮ, ਸਾਰੇ ਮਤਾਂ ਦਾ ਨਿਚੋੜ ਪ੍ਰਭੂ ਦਾ ਨਾਮ ਹੈ। ਗੋਬਿੰਦ ਭਗਤ ਕੇ ਮਨ ਬਿਸ਼ਰਾਮ, ਇਸ ਨਾਮ ਦਾ ਨਿਵਾਸ ਪ੍ਰਭੂ ਦੇ ਭਗਤ ਦੇ ਮਨ ਵਿੱਚ ਹੁੰਦਾ ਹੈ। ਕੋਟ ਅਪਰਾਧ ਸਾਧ ਸੰਗ ਮਿਟੇ, ਕਰੋੜਾਂ ਪਾਪ ਸਾਧ ਸੰਗ ਵਿੱਚ ਰਹਿ ਕੇ ਮਿਟ ਜਾਂਦੇ ਹਨ। ਸੰਤ ਕਿਰਪਾ ਤੇ ਜਮ ਤੇ ਛੂਟੇ, ਗੁਰੂ ਦੀ ਕਿਰਪਾ ਨਾਲ ਉਹ ਮਨੁੱਖ ਜਮਾਂ ਤੋਂ ਬਚ ਜਾਂਦਾ ਹੈ। ਜਾ ਕੇ ਮਸਤਕ ਕਰਮ ਪ੍ਰਭ ਪਾਏ, ਜਿਨ੍ਹਾਂ ਦੇ ਮੱਥੇ ਉੱਤੇ ਪ੍ਰਭੂ ਦੇ ਬਖਸ਼ਿਸ਼ ਦੇ ਲੇਖ ਲਿਖ ਕੇ ਧਰੇ ਹਨ। ਸਾਧ ਸ਼ਰਨ ਨਾਨਕ ਤੇ ਆਏ, ਹੈ ਨਾਨਕ, ਉਹ ਮਨੁੱਖ ਗੁਰੂ ਦੀ ਸ਼ਰਨ ਆਉਂਦੇ ਹਨ। ਜਿਸ ਮਨ ਬਸੇ ਸੁਣੇ ਲਾਇ ਪ੍ਰੀਤ, ਜਿਸ ਮਨੁੱਖ ਨੇ ਮਨ ਵਿੱਚ ਨਾਮ ਵਸਦਾ ਹੈ, ਜੋ ਪ੍ਰੀਤ ਲਾ ਕੇ ਸੁਣਦਾ ਹੈ। ਤਿਸ ਜਨ ਆਵੈ ਹਰ ਪ੍ਰਭ ਚੀਤ, ਉਸ ਮਨੁੱਖ ਨੂੰ ਪ੍ਰਭ ਚੇਤੇ ਆਉਂਦਾ ਹੈ। ਜਨਮ ਮਰਨ ਤਾ ਕਾ ਦੁਖ ਨਿਵਾਰੇ, ਉਸ ਮਨੁੱਖ ਦਾ ਜੰਮਣ ਮਰਨ ਦਾ ਕਸ਼ਟ ਕੱਟਿਆ ਜਾਂਦਾ ਹੈ। ਦੁਰਲਭ ਦੇਹ ਤਤਕਾਲ ਉਧਾਰੇ, ਉਹ ਇਸ ਦੁਰਲਭ ਮਨੁੱਖਾ ਸਰੀਰ ਨੂੰ ਉਸ ਵੇਲੇ ਬਚਾ ਲੈਂਦਾ ਹੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਉਸ ਦੀ ਬੇਦਾਗ ਸੋਭਾ ਤੇ ਉਸ ਦੀ ਬਾਣੀ ਅੰਮ੍ਰਿਤ ਨਾਲ ਭਰਪੂਰ ਹੁੰਦੀ ਹੈ। ਏਕ ਨਾਮ ਮਨ ਮਹਿ ਸਮਾਣੀ, ਉਸ ਦੇ ਮਨ ਵਿੱਚ ਪ੍ਰਭੂ ਦਾ ਨਾਮ ਹੀ ਵਸਿਆ ਰਹਿੰਦਾ ਹੈ। ਦੁਖ ਦਰਦ ਬਿਨਸੈ ਭਵ ਭਰਮ, ਦੁੱਖ ਰੋਗ ਡਰ ਤੇ ਵਹਿਮ ਉਸ ਦੇ ਨਾਸ ਹੋ ਜਾਂਦੇ ਹਨ। ਸਾਧ ਨਾਮ ਨਿਰਮਲ ਤਾ ਕੇ ਕਰਮ, ਉਸ ਦਾ ਨਾਮ ਸਾਧ ਪੈ ਜਾਂਦਾ ਹੈ ਤੇ ਉਸ ਦੇ ਕੰਮ ਵਿਕਾਰਾਂ ਦੀ ਮੈਲ ਤੋਂ ਸਾਫ਼ ਹੁੰਦੇ ਹਨ। ਸਭ ਤੇ ਊਚ ਤਾ ਕੀ ਸੋਭਾ ਬਣੀ, ਸਭ ਤੋਂ ਉੱਚੀ ਉਸ ਦੀ ਸ਼ੋਭਾ ਮਿਲਦੀ ਹੈ। ਨਾਨਕ ਇਹ ਗੁਣ ਨਾਮ ਸੁਖਮਣੀ ਹੈ, ਨਾਨਕ ਇਸ ਗੁਣ ਦੇ ਕਾਰਨ ਪ੍ਰਭੂ ਦਾ ਨਾਮ ਸੁਖਮਣੀ ਹੈ। ਸਤਿਨਾਮ ਸ਼੍ਰੀ Waheguruji. Sandhu gurbani channel ਦੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।